ਵੀਰੋ, ਸਤਿ ਸ੍ਰੀ ਅਕਾਲ। ਵੀਰ ਜੀ, ਅੱਜ ਦੱਸਣ ਜਾ ਰਿਹਾ ਵੀ ਕਈਆਂ ਮੋਟਰਾਂ ਤੇ ਅਰਥ ਨਹੀਂ ਆਉਂਦਾ ਤੇ ਉਹ ਅਰਥ ਬਣਾਉਣ ਵਾਸਤੇ ਤੁਸੀਂ ਐਵੇਂ ਤਕਨੀਕ ਵਰਤਿਆ ਕਰੋ। ਪਹਿਲਾਂ ਵੀ ਕਿਸੇ ਨੇ ਵੀਰ ਜੀ ਨੇ ਪਾਈ, ਅਸੀਂ ਵੀ ਪਾਤੀ ਇੱਕ ਵੀਡੀਓ ਵੀ ਤੁਸੀਂ ਇੱਕ ਹੋਲਡਰ ਲਵੋ। ਆਹ ਹੋਲਡਰ ਏ, ਹੋਲਡਰ ਲੈ ਕੇ ਇਹਦਾ ਆਹ ਦੇਖੋ, ਹੋਲਡਰ ਲਿਆ ਆਪਾਂ। ਹੋਲਡਰ ਨੂੰ ਇੱਕ ਤਾਰ ਤੇ ਸਿੱਧੀ ਲਾ ਦੇਣੀ ਹੈ। ਇੱਧਰ ਇੱਕ ਤਾਰ ਲੈ ਕੇ ਇੱਕ ਤਾਰ ਜਿਹੜੀ ਇੱਧਰ ਅਰਥ ਨੂੰ ਲਾ ਦੇਣੀ ਹੈ, ਇੱਧਰ ਹੋਲਡਰ ਨੂੰ ਦੇ ਦੇਣੀ, ਇੱਕ ਪਿੱਛੇ ਦੋ ਦੇ ਦੇਣੀ, ਇੱਧਰ ਇੱਧਰ ਦੇ ਦੇਣੀ ਹੈ। ਆਹ ਦੇਖੋ, ਐਵੇਂ ਲਾ ਕੇ ਇੱਕ ਇੱਧਰ ਲਾ ਦੇਣੀ ਹੈ, ਇੱਕ ਇੱਧਰ ਮੇਨ ਲਾ ਦੇਣੀ ਹੈ। ਤੇ ਆਹ ਵੀ ਕਿਸਾਨ ਵੀਰੋ, ਇੱਧਰ ਲਾ ਕੇ ਸਿੱਧੀ ਦੇ ਦੇਣੀ ਹੈ ਤਾਰ ਤੇ ਇਹ ਦੋ ਫੇਸਾਂ ਦੇ ਲਾਟੂ ਜਿਹੜਾ ਜਗੂਗਾ, ਲਾਟੂ ਫਿਊਜ਼ ਨਹੀਂ ਹੋਊਗਾ, ਇਹ ਗਰੰਟੀ ਹੈ। ਲਾਟੂ ਜਗਾਓ ਚਾਹੇ ਐਲ ਡੀ ਜਗਾਓ, ਜੋ ਮਰਜ਼ੀ ਜਗਾਓ। ਇਹ ਵੀਡੀਓ ਜਿਹੜੀ ਪਾ ਰਹੇ ਹਾਂ ਵੀ ਲੋਕ ਆ ਜਾਂਦੇ ਨੇ ਵੀ ਜਗਦਾ ਕਿਵੇਂ ਦੋ ਫੇਸਾਂ ਦੇ ਲਾਟੂ ਬਲਬ। ਐਲ ਡੀ ਬਲਬ ਲਾਓ ਚਾਹੇ ਦੂਜਾ ਬਲਬ ਲਾਓ, ਸੌ ਵਾਟ ਦਾ ਲਾਓ, ਢਾਈ ਦਾ, ਤਿੰਨ ਦਾ ਵੀ, ਚਾਰ ਦਾ ਵੀ ਲਾ ਸਕਦੇ ਹੋ। ਆਪਾਂ ਸੈੱਲ ਢਾਈ ਦਾ ਵੀ ਲਾ ਸਕਦੇ ਹਾਂ, ਤਿੰਨ ਦਾ ਵੀ, ਚਾਰ ਦਾ ਵੀ ਲਾ ਸਕਦੇ ਹਾਂ। ਕਿਸਾਨ ਵੀਰੋ, ਐਵੇਂ ਬੇਨਤੀ ਐਲ ਡੀ, ਆਪਾਂ ਐਲ ਡੀ ਵੀ ਲਾ ਸਕਦੇ ਹਾਂ। ਆਹ ਦੇਖੋ, ਐਲ ਡੀ ਲਾਈ ਹੋਈ ਤੇ ਆਪਾਂ ਤੁਹਾਨੂੰ ਵਿਖਾਉਂਦੇ ਹਾਂ, ਜਗਦਾ ਵੀ ਪਿਆ। ਦੋ ਦੋ ਫੇਸਾਂ ਦੇ ਬਲਬ ਜਗਦਾ ਵੀ ਹੈਗਾ, ਉਹ ਵੀ ਵਿਖਾਉਂਦੇ ਹਾਂ ਤੁਹਾਨੂੰ, ਅਸੀਂ ਲਾਇਆ ਹੋਇਆ। ਆਹ ਵੇਖੋ ਕਿਸਾਨ ਵੀਰੋ, ਅਸੀਂ ਦੋ ਤੁਹਾਨੂੰ ਵਿਖਾਉਂਦੇ ਹਾਂ ਵੀ ਦੋ ਫੇਸਾਂ ਤੇ ਬਲਬ ਐਵੇਂ ਜਗਾੜ ਬਣਾ ਕੇ ਲਾਇਆ ਹੋਇਆ। ਆਹ ਦੇਖੋ, ਹੁਣ ਵੇਖਿਆ ਜੇ, ਇਹ ਤੁਹਾਨੂੰ ਬਲਬ ਲਾਇਆ ਹੋਇਆ ਜਗਾੜ, ਆਹ ਦੇਖੋ ਜਗਦਾ ਪਿਆ ਹੈ। ਹਾਂ, ਆਹ ਦੇਖੋ ਯਾਰ, ਦੋ ਫੇਸ ਤੇ ਤੁਹਾਨੂੰ ਵਿਖਾਉਂਦੇ ਆ ਵੀ ਦੋ ਫੇਸਾਂ ਤੇ ਲਾਇਆ ਹੋਇਆ ਸਾਡਾ। ਇਹ ਇਧਰੋਂ ਤਾਰ ਆ ਰਹੀ ਆ, ਦੇਖੋ ਧੁੱਪ ਪੈਂਦੀ ਥੋੜ੍ਹੀ ਜਿਹੀ, ਧੁੱਪ ਦਾ ਤਾਰ ਦਿਸ ਨਹੀਂ ਰਹੀ। ਆਹ ਤਾਰ ਆ ਕੇ ਇੱਧਰੋਂ ਲੀਲੀ, ਆਹ ਦੇਖੋ ਤਾਰ ਆਈ। ਆਹ ਦੇਖੋ, ਇਹ ਦੋ ਫੇਸਾਂ ਤੇ ਲਾਈ ਹੋਈ ਆ ਸਾਡੀ। ਸਾਹਮਣੇ ਜਗ ਰਿਹਾ, ਉਹ ਇੱਕ ਬਲਬ ਜਗ ਰਿਹਾ ਸਾਹਮਣੇ। ਤੁਹਾਨੂੰ ਬਲਬ ਦੁਬਾਰਾ ਦਿਖਾ ਦਿੰਦੇ ਆ ਇੱਕ ਵਾਰ ਫੇਰ। ਕਈ ਵੀਰਾਂ ਨੂੰ ਵਿਸ਼ਵਾਸ ਨਹੀਂ ਆਉਣਾ ਵੀ ਦੋ ਫੇਸਾਂ ਤੇ ਕਿਵੇਂ ਬਲਬ ਜਗਦਾ। ਆਹ ਵੇਖੋ, ਜਗਦਾ ਪਿਆ ਦੋ ਫੇਸਾਂ ਤੇ ਬਲਬ। ਇਹ ਬਲਬ ਫਿਊਜ਼ ਨਹੀਂ ਹੁੰਦਾ ਦੋ ਫੇਸਾਂ ਤੇ। ਆਹ ਲਾ ਦਿਓ, ਯਾਨੀ ਕਿ ਸੈੱਲ ਲਾ ਕੇ ਸੈੱਲ ਆਪੀ ਅਰਥ ਬਣਾ ਕੇ ਦੇ ਦਿੰਦਾ ਅੱਗੇ। ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਬਸ ਇੰਨੀ ਕੁ ਮਨਜ਼ੂਰ ਕਰਿਓ ਸਾਡੀ ਵੀਡੀਓ, ਸਬਸਕ੍ਰਾਈਬਰ ਕਰਿਓ ਕਿਸਾਨ ਗੁਰੂ ਦੇ ਚੈਨਲ 'ਤੇ।